ਸੂਆ ਪਹਿਲਾ ਰਹੂਗੀ, ਛੇ ਸੱਤਾਂ ਦਿਨਾਂ ਦੀ ਸੂਈ ਆ। ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਇਹ ਕਹੂੰਗਾ ਵੀ ਝੋਟੀ ਕਿਤੋਂ ਵੀ ਹੱਥ ਨਹੀਂ ਧਰਾਉਂਦੀ। ਪਿਓਰ ਬਾਈ ਕਹਿੰਦਾ ਜੀਨ ਦੀ ਆ ਗਈ, ਵੀਡੀਓ ਦਿਖਾ ਦਾਂਗੇ ਮਾਲਕਾਂ ਦੇ ਘਰਾਂ ਦੀ।
ਔਰ ਪੈਰ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ, ਜੋ ਪੰਦਰਾਂ ਦੀ ਅੱਜ ਗਾਰੰਟੀ ਦੇ ਦਾਂਗੇ।
ਕਿੰਨਾ ਦੁੱਧ ਪਾਊਗੀ ਪੂਰੀ? ਵੀਹ ਕਿਲੋ ਦੀ ਰਿਪੋਰਟ ਤੇ ਆਈ ਵੀ ਆ ਬਾਈ ਕਹਿੰਦਾ। ਇੱਥੋਂ ਇਹਦੀ ਕੁਆਲਿਟੀ ਚੈੱਕ ਕਰ ਲਿਓ ਤੇ ਕੱਦ ਕਾਠ ਚੈੱਕ ਕਰ ਲਿਓ, ਬਾਡੀ ਚੈੱਕ ਕਰ ਲਿਓ। ਕਿਸੇ ਲੈ ਸੱਜਣੋ, ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੋਂ ਨਾ ਤੁਹਾਨੂੰ ਮੰਨ ਲਓ ਨੌ ਪਸ਼ੂ ਦਿਖਾ ਦਾਂਗੇ, ਅੱਠ ਤਾਂ ਝੋਟੀਆਂ ਦਿਖਾ ਦਾਂਗੇ ਕਮਾਲ ਤੋਂ ਕਮਾਲ ਦੀਆਂ, ਟੌਪ ਤੋਂ ਟੌਪ ਦੀਆਂ, ਸੱਤ ਮੋਹਰਾ 'ਚ ਪੈਂਦੀਆਂ ਤੇ ਇੱਕ ਤੁਹਾਨੂੰ ਦਿਖਾ ਦਾਂਗੇ ਮੰਨ ਲਓ ਬੂਰੀ ਨਾਲ ਨੀਲੀ ਰਾਵੀ ਦਾ ਕੱਟਾ ਬਹੁਤ ਕਮਾਲ ਦਾ। ਤੇ ਲਾਸਟ ਤੇ ਤੁਹਾਨੂੰ ਇੱਕ ਬੈੜ ਦਿਖਾਵਾਂਗੇ, ਚੰਗੇ ਦੁੱਧ ਵਾਲੀ ਆ, ਚੰਗੀ ਰਿਪੋਰਟ ਆ ਦੁੱਧ ਦੀ ਬਾਈ ਕਹਿੰਦਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾ ਮਨੀ ਇੱਧਰਲੇ ਬੰਨੇ, ਹੋਰ ਕਿਵੇਂ ਆ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ ਬਾਈ।
ਚੜ੍ਹਦੀ ਕਲਾ।
ਤੁਹਾਡਾ ਸਵਾਗਤ ਕੀਤਾ ਜਾਂਦਾ ਸਰਦਾਰ ਚਰਨ ਸਿੰਘ ਡੇਅਰੀ ਫਾਰਮ ਤੇ, ਜ਼ਿਲ੍ਹਾ
ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਕਿਉਂਕਿ ਅਕਸਰ ਹੁਣ ਭਰਾ ਪਛਾਣ ਹੀ ਲੈਂਦੇ ਆ ਵੀ ਕਿਹੜੀ ਜਗ੍ਹਾ ਤੇ ਪਹੁੰਚੇ ਵੇ ਅੱਜ, ਹਨਾ।
ਜਲੰਧਰ। ਹਾਂਜੀ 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 ਹਾਂਜੀ।
ਚੱਲਦਾ ਕੰਮ ਮਾਰੋ ਮਾਰ।
ਵਾਹਿਗੁਰੂ ਦੀ ਮਿਹਰ ਜੀ।
ਅੱਜ ਨਾ ਵੀਡੀਓ ਹੀ ਗੱਲ ਆ ਵੀ ਦਿਲ ਥਾਮ ਕੇ ਦੇਖਣ ਵਾਲੀ ਆ। ਸਾਰੀਆਂ ਝੋਟੀਆਂ ਇੱਕ ਤੋਂ ਇੱਕ, ਇੱਕ ਤੋਂ ਇੱਕ, ਟੌਪ ਤੋਂ ਟੌਪ ਹੀ ਆਊਗੀ। ਕਿਤੇ ਵੀ ਮੈਂ ਇਹ ਕਹੂੰਗਾ ਵੀ ਗੁੰਜਾਇਸ਼ ਨਹੀਂ ਹੈਗੀ ਮਾੜੀ ਮਾੜੀ ਮੋਟੀ ਵੀ ਕਿਤੇ, ਹਨਾ।
ਜੀ ਜੀ ਨਾ ਭਾਜੀ, ਇੱਕ ਤੋਂ ਇੱਕ ਇੱਕ ਨਾ ਵੀ ਸਾਰੀ ਵੀਡੀਓ ਦੇਖ ਲਓ। ਕਈ ਵੀਰ ਕਹਿੰਦੇ ਨਾ ਵੀ ਵੀ ਤੂੰ ਕਿਹਾ ਫੋਨ ਡੇਢ ਤੋਂ ਉੱਪਰ ਉੱਪਰ ਵਾਲਾ ਮਾਲ ਹੁੰਦਾ, ਥੱਲੇ ਵਾਲਾ ਨਹੀਂ।
ਹਾਂਜੀ, ਓਕੇ,
ਜਿੱਦਾਂ ਹੁਣ ਗਾਂ ਹੈਗੀ ਆਪਣੇ ਕੋਲ, ਉਹ ਜਾਇਜ਼ ਭਾਅ ਆ ਤੇ ਬੈਡ ਬਹੁਤ ਚੰਗੀ,
ਠੀਕ ਆ ਗੱਲ ਆ। ਬੈੜ ਨੂੰ ਛੱਡ ਕੇ ਮੱਝਾਂ ਦਾ ਇਹ ਲਾ ਲਓ ਵੀ ਆਪਣੇ ਕੋਲੇ ਡੇਢ ਤੋਂ ਸਟਾਰਟ ਹੁੰਦਾ, ਡੇਢ ਤੋਂ ਪਲੱਸ ਤੋਂ।
ਡੇਢ ਤੋਂ ਪਲੱਸ ਆ। ਹਾਂਜੀ, ਕਈ ਵੀਰ ਨਾ ਗਲਤ ਸਮਝ ਜਾਂਦੇ ਕਿ ਵੀ ਫੋਨ ਨਾ ਲਾਓ, ਉਹ ਇੱਧਰ ਵੀਰ ਨੇ ਚੱਕ ਚੱਕਦੇ ਫੋਨ ਲਾ ਲਿਆ।
ਠੀਕ ਆ ਗੱਲ
ਮੈਂ ਵੀ ਜਦੋਂ ਮਰਜ਼ੀ ਫੋਨ ਲਾ
ਆ। ਫੋਨ ਜਦੋਂ ਮਰਜ਼ੀ ਲਾ ਲਓ, ਚੌਵੀ ਘੰਟੇ ਸੁਵਿਧਾ ਮਿਲੂਗੀ।
ਜੀ।
ਸ਼ੁਰੂਆਤ ਬੈੜ ਤੋਂ ਕਰੀਏ।
ਹਾਂਜੀ
ਆ ਨਵੀਂ ਜੀ ਲੀਕ ਲੱਗਿਆ ਪਾਉਣ ਅੱਜ, ਨਾਲ ਬੱਛੀ ਆ ਤੇ ਮਗਰ ਬੱਛੀ ਲੱਭੀ ਬੱਚ ਹਾਂ ਬੱਛੀ ਦੀ ਮਾਰ ਕੈਮਰਾ।
ਹਾਂਜੀ। ਥੋੜਾ ਜਿਹਾ ਪਿਛਲੇ ਮਹੀਨੇ ਨੁਕਸਾਨ ਪਿਛਲੇ ਮਹੀਨੇ ਨੁਕਸਾਨ ਹੋ ਗਿਆ, ਬੈਡ ਘਰ ਦੀ ਚੰਗੀ ਮਰ ਗਈ ਸੀ, ਬੈਡ ਪਲੂਣ ਵਾਲੀ ਚੰਗੀ।
ਠੀਕ ਆ ਗੱਲ ਆ।
ਇਹ ਜੋ ਅੱਗੇ ਉਧਰ ਬੈਗੇ ਠੀਕ ਆ, ਨਹੀਂ ਤਾਂ ਘਰੇ ਚੋਣ ਨੂੰ ਲਈ ਆ
ਠੀਕ ਆ ਜੀ, ਆ ਜਾ ਆ ਜਾ ਆ ਜਾ। ਚੋਬਰਾ ਲਿਆ, ਖੋਲ ਲਿਆ, ਉਰਲੇ ਬੰਨੇ ਲਿਆ। ਥਾਣ ਥੁਣ ਤਾਂ ਇਹਨੂੰ ਵੀ ਕਹੂੰ ਕਹੂੰਗਾ ਮੱਝਾਂ ਨਾਲ ਦਾ ਹੀ ਲਿਆ।
ਬਾਈ। ਹਾਂ, ਇਹ ਤਾਂ ਲਈ ਆ ਵੀ ਚਲ ਮਈਆਂ ਆਪਾਂ ਜ਼ਿਆਦੀਆਂ ਚੋਈਆਂ ਤਾਂ ਮਈਆਂ ਵਰਗਾ ਥਣ ਲੱਗਾ ਤੇ ਚਵਾਈ ਇਦਾਂ ਹੀ ਲੱਗਦੀ ਨਹੀਂ
ਠੀਕ ਆ ਗੱਲ ਆ। ਬੈੜ ਇਹ ਸੱਜਣ ਨੇ ਇੱਕ ਲੈਤੀ ਆ, ਪਰ ਇਹਨੂੰ ਤਾਂ ਮੱਝ ਮੰਨ ਕੇ ਲੈ ਲਓ ਯਾਰ, ਮੱਝਾਂ ਵਰਗੀ ਇਹ ਬੈੜ ਆ ਨਾ।
ਮੱਝਾਂ ਵਰਗੀ ਜੀ।
ਸਰੀਰ ਵੀ ਮੱਝਾਂ ਨਾਲ ਦਾ, ਥਣ ਲੇਵਾ ਵੀ ਮੱਝਾਂ ਨਾਲ ਦਾ, ਟੁੱਟਵਾਂ ਲਫਾਫਾ ਜਿਹਾ ਨਹੀਂ ਹੈਗਾ ਨਾ।
ਨਹੀਂ ਨਹੀਂ ਨਹੀਂ, ਬਹੁਤ ਆਰਡਰ ਬਕਸ ਆ।
ਠੀਕ ਆ ਗੱਲ। ਲਿਆ ਉਰਲੇ ਬੰਨੇ। ਸੂਆ ਬਣੀ ਇਹਦਾ?
ਲੰਬੀ ਲੰਬੀ ਬਹੁਤ ਹੈ ਜੀ।
ਸੂਆ ਜੀ ਸੂਆ ਪਹਿਲਾ, ਦੰਦੋ ਚੌਗੀ, ਨਾਲ ਬੱਛੀ।
ਪਹਿਲਾ ਚਾਰ ਦੰਦ ਆ
ਕਿੰਨੀ ਕੁ ਬੋਲੀ ਆ?
ਭਾਜੀ। ਬੋਲੀ ਤਾਂ ਹੁਣ ਨਾ ਕੱਲ ਦੀ ਸੂਈ ਆ, ਜਿੱਦਾਂ ਕੱਲ ਸ਼ਾਮ ਦੀ ਸੂਈ ਸੀ, ਪੰਜ ਛੇ ਕਿਲੋ ਬੋਲਾ ਕੱਲ ਕਰਾਤਾ ਸੀ ਤੇ ਆਪਣੇ ਤੋਂ ਰੱਜ ਆਈ ਆ ਤੇ ਫਿਰ ਸਵੇਰੇ ਕੱਢਤਾ।
ਓਕੇ ਓਕੇ, ਠੀਕ ਆ ਗੱਲ।
ਪੱਚੀ ਕਿਲੋ ਆਰਾਮ ਨਾਲ ਬੈੜ ਦੁੱਧ ਚਵਾ ਜੂਗੀ, ਵੀਹ ਤੋਂ ਪੱਚੀ।
ਠੀਕ ਆ। ਆਈਡੀਆ ਆਈਡੀਆ ਜਾਂ ਹੁਣ ਹੋਊਗਾ ਪੰਦਰਾਂ ਤੋਂ ਵੀਹ ਦੇ ਵਿੱਚ, ਪੰਦਰਾਂ ਤੋਂ ਵੀਹ ਦੇ ਲਗਭਗ।
ਹਾਂਜੀ ਹੈਗਾ ਜੀ। ਤੇ ਬਾਈ ਥਾਂ ਲੇਵਾ ਪੱਥਰ ਵਾਂਗੂ ਪਿਆ ਐ ਨੀ ਵੀ ਦੂਆ ਲੇਵਾ ਉੱਤੇ ਤੁਰਿਆ ਫਿਰਦਾ
ਠੀਕ ਆ। ਉਹ ਉਹ ਚੀਜ਼ ਨਹੀਂ ਹੈਗੀ, ਲੇਵਾ ਠੋਸ ਹੈ।
ਤੇ ਬੈੜ ਨਾ ਤੁਹਾਨੂੰ ਠੋਸ ਹਵਾਨੇ ਦੇ ਕੰਮ ਕਰੂਗੀ, ਕਦੇ ਵੀ ਟੁੱਟ ਮੇਲੇ ਦੀ ਬੈੜ ਨਹੀਂ ਰੱਖਣੀ ਚਾਹੀਦੀ, ਉੱਤੋਂ ਸਟੇਟ ਰਹੂਗੀ ਲੱਭੀ ਜਮੀ।
ਲੋ ਨਹੀਂ ਨਹੀਂ, ਤੇ ਇੱਕ ਤਾਂ ਹਾਂਜੀ
ਤੇ ਬਾਡੀ ਬੂਡੀ ਮੱਝਾਂ ਨਾਲ ਦੀ, ਤੇ ਬੱਛੀ ਤੇ ਮਾਰਦੀ ਕੈਮਰਾ, ਨਾੜੂਆ ਨਾਲ ਹੀ ਆ ਗਿਆ ਇਹਦੇ।
ਵੱਛੀ ਜੀ, ਤਾਜੀ ਸੂਈ ਆ ਕੱਲ ਦੀ ਜੀ, ਵੀਹ ਤੋਂ ਪਲੱਸ ਇਹ ਦੁੱਧ ਚਵਾਊਗੀ ਜੀ।
ਓਕੇ ਓਕੇ, ਠੀਕ ਆ ਗੱਲ।
ਹਾਂਜੀ, ਇੱਕ ਤਾਂ ਮਈਆਂ ਵਾਂਗੂ ਦੁੱਧ ਕੱਢ ਦੂਗੀ ਮਈਆਂ ਨਾਲ ਦਾ।
ਤੇ ਬਾਕੀ ਡਿਜ਼ਾਈਨ ਡਿਜ਼ੂਨ ਚੰਗੇ ਨੇ ਸਾਰੇ ਹਨਾ। ਠੀਕ ਆ ਗੱਲ।
ਹਾਂਜੀ,
ਤੇ ਹੁਣ ਮਾਰਦੇ ਲੱਭੀ ਦੋ ਨੰਬਰ ਵਾਲੀ ਤੇ ਕੈਮਰਾ, ਆਪਣੇ ਉਹੀ ਗੱਲ ਆ ਵੀ ਹੁਣ ਆਪਣੇ ਮੂਲ ਕੰਮ ਤੇ ਆ ਜਾ ਜਮਾ ਹਨਾ।
ਜਿੱਥੋਂ ਆਪਣਾ ਮੇਲ ਸ਼ੁਰੂ ਹੁੰਦਾ ਜੀ। ਹੁਣ ਹਾਂਜੀ, ਹੁਣ ਸਿਆਲ ਸਿਆਲ ਬੈਠ ਲਿਆ ਕਰਾਂਗੇ ਜੀ, ਥੋੜਾ ਕਈ ਜੱਗ ਜਾਂਦੇ ਵੀ ਮੈਂ ਮੈਂ
ਠੀਕ ਆ ਗੱਲ। ਅੱਲਾ ਚੱਲ ਲੈ ਚੱਲ, ਥੋੜਾ ਟਕਾਈ ਨਾ ਤੋੜ ਦੇ, ਥੋੜੀ ਜਿਹੀ ਟਕਾਈ ਨਾ ਤੋੜ ਦੇ, ਇੱਥੋਂ ਕਰਾ ਦੇ ਲੱਭੀ ਚੈੱਕ। ਸਾਫ ਸੁਥਰੀ ਆ ਗਈ ਪੂਰੀ। ਸੂਆ ਬਾਈ
ਦੂਜਾ ਜੀ।
ਸੂਆ ਦੂਜਾ, ਤੇ ਆਰਡਰ ਇਹ ਕਹੂੰਗਾ ਫੁੱਲ ਚੜਾਈ ਵਾਲਾ, ਨਾੜੂਆ ਨਾਲ ਹੀ ਆ ਬੱਚੇ ਦਾ ਨਾ।
ਹਾਂ ਕੱਟੇ। ਹਾਂ ਜੀ, ਸੂਈ ਨੂੰ ਅੱਜ ਚੌਥਾ ਪੰਜਵਾਂ ਦਿਨ ਆ।
ਕਿੰਨੇ ਦਿਨ ਦੀ ਸੂਈ ਹੋ ਗਈ? ਕਿੰਨੀ ਕੁ ਬੌਲੀ ਹੋਊਗੀ ਹੁਣ?
ਆਹ ਦੁੱਧ ਪੰਦਰਾਂ ਤੋਂ ਸਟਾਰਟਿੰਗ ਹੋਈ ਆ ਭਾਈ, ਚੌਦਾਂ ਪੰਦਰਾਂ ਤੋਂ ਜਿੱਦਾਂ ਪੰਦਰਾਂ ਕਿਲੋ ਦੀ ਇੱਥੇ ਥਾਪ ਤੇ ਫੜ ਕੇ ਲਏ, ਭਲੇ ਤਾਜੀ ਸੂਈ ਬੱਚੇ ਦਾ ਕਰਦੀ ਆ
ਓਕੇ, ਚੌਦਾਂ ਪੰਦਰਾਂ ਤੋਂ ਸਟਾਰਟਿੰਗ ਆ। ਠੀਕ ਆ ਗੱਲ। ਥੋੜੀ ਜਿਹੀ ਟਕਾਈ ਨਾਲ ਲਿਆ ਕਰੋ, ਥੋੜੀ ਠੰਡੇ ਦਿਮਾਗ ਨਾਲ ਲਿਆ ਕਰੋ। ਇੱਥੋਂ ਦਿਖਾ ਦੀ ਲੱਭੀ, ਤਸੱਲੀ ਕਰਾ ਦੀ, ਬੱਚਾ ਜ਼ਰੂਰ ਦਿਖਾ ਦੀ ਲਾਸਟ ਤੇ।
ਜੀ। ਆ ਬੱਚਾ ਦਿਖਾ ਦੀ ਬਾਈ, ਫੇਰ ਕਈ
ਪਹਿਲਾਂ ਮੱਝ ਦੀ ਤਸੱਲੀ ਕਰਾ ਦੇ, ਇੱਥੋਂ ਮਾਰ ਕੈਮਰਾ। ਪੰਦਰਾਂ ਕਿਲੋ ਬੋਲੇ ਤੋਂ ਇਹ ਝੋਟੀ ਬਾਈ ਕਹਿੰਦਾ ਚੱਲੀ ਆ। ਚਾਮੜਾ ਚੁਮੜਾ ਆ ਗਿਆ ਜਮਾ ਪਤਲਾ, ਬਰੀਕ ਪੂੰਛ ਆ ਗਈ, ਚਾਹੇ ਚਾਰ ਗੰਢਾਂ ਦੇ ਲਾ।
ਬਰੀਕ ਦੇ ਦੇ
ਦੁੱਧ ਵਾਲੇ ਫੀਚਰ ਹੀ ਨੇ ਝੋਟੀ 'ਚ। ਤੇ ਹੁਣ ਮਾਰ ਉਰਲੇ ਬੰਨੇ ਦੀ ਆ ਕੇ ਬੱਚੇ ਦੇ ਕੈਮਰਾ, ਨਾਲ ਆ ਗਈ ਕੱਟੀ।
ਆ ਬੱਚੇ ਦੇ ਕੱਟੀ ਜ਼ਰੂਰ ਬਾਈ, ਕਹਿੰਦੇ ਰਹਿੰਦੇ ਆ ਵੀ ਬੱਚਾ ਦਿਖਾ ਦੇ ਅੱਡ, ਬੱਚਾ ਸਾਰੀਆਂ ਦਾ ਦਿਖਾ ਦੀ।
ਇਹ ਇੱਥੋਂ ਇੱਥੋਂ ਕਰਾ ਦੇ ਚੈੱਕ, ਤੇ ਨਾਲ ਕੱਟੀ ਵੀ ਐਨ ਕਮਾਲ ਦੀ ਆ ਗਈ। ਬਸ ਬਸ, ਪਰੇਸ਼ਾਨ ਨਾ ਕਰ, ਇੰਨੀ ਪਰੇਸ਼ਾਨ ਨਾ ਕਰ। ਕਿੰਨਾ ਦੁੱਧ ਪਾਊਗੀ?
ਦੁੱਧ ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ ਚਵਾ ਦੂਗੀ।
ਸਤਾਰਾਂ ਅਠਾਰਾਂ ਚ ਪਾ ਦੂਗੀ। ਤੇ ਬਾਕੀ ਕਹੂੰਗਾ ਵੀ ਜਿਹੜਾ ਸੱਜਣ ਖਰੀਦੂਗਾ ਉਹਦੀ ਕੇਅਰ ਤੇ ਡਿਪੈਂਡ ਰਹੂਗਾ, ਜਿੰਨਾ ਕੁ ਬਾਈ ਬੋਲਾ ਦੱਸੂਗਾ ਉਹਦੀ ਬਾਈ ਕਹਿੰਦਾ ਇੱਥੋਂ ਤਸੱਲੀ ਕਰਾ ਕੇ ਦਿੱਤੀ ਜਾਊਗੀ।
ਹਾਂਜੀ, ਪੰਦਰਾਂ ਕਿਲੋ ਹੁਣ ਮਿਣ ਕੇ ਲੈ ਜਾਵੇ ਜੀ ਉਹਦਾ।
ਠੀਕ ਹੈ ਗੱਲ। ਐਨ ਦਿਖਾਤੀ ਕੂੰਜ ਵਰਗੀ ਕੱਟੀ। ਨੰਬਰ ਆ ਗਿਆ ਪਸ਼ੂਆਂ ਚੋਂ ਦੂਜਾ, ਮੱਝਾਂ ਚੋਂ ਪਹਿਲਾ।
ਆ ਤੋਂ ਆਪਣਾ ਦੂਜਾ ਚੱਲੋ ਚੱਲਣ ਦਾ, ਦੂਜਾ ਹੀ ਵੀ ਆਪਾਂ ਰੌਲਾ ਨਾ ਰਹੂਗਾ।
ਠੀਕ ਹੈ ਗੱਲ। ਤੇ ਹੁਣ ਮਾਰਦੇ ਤਿੰਨ ਨੰਬਰ ਵਾਲੀ ਤੇ ਕੈਮਰਾ। ਇਹਦੇ ਨਾਲ ਬੱਚਾ ਕੀ ਹੈ?
ਕੱਟਾ ਗੱਟੀ ਆ ਜੀ,
ਆ ਨਾਲ ਇਹਦੇ ਵੀ ਕੱਟੀ ਆ ਲੱਭੀ, ਕੱਟੀ ਆ ਇਹਦੇ ਨਾਲ ਵੀ ਬਾਹਲੀ ਆਸ ਲਾ ਓਏ। ਚੜਾਈ ਚੜੂਈ ਕਰਾ ਦੀ ਚੈੱਕ। ਤੇ ਹੁਣ ਮਾਰਦੇ ਝੋਟੀ ਦੇ ਕੈਮਰਾ।
ਇਹ ਤਾਜੀ ਸੂਈ
ਇਹ ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਹੈਗੇ ਸੱਤ ਅੱਠ ਦਿਨ, ਬੱਚਾ ਤਾਂ ਐਂ ਲੱਗਦਾ ਵੀ ਜਿੱਦਾਂ ਵੀਹਾਂ ਪੱਚੀਆਂ ਦਿਨਾਂ ਦਾ। ਤਾਜੀ ਹਾਂ, ਨਿੱਗਰ ਨੁੱਗਰ ਕੱਟੀ ਆ ਜੀ।
ਕੱਟੀ ਬਾਹਲੀ ਆਸ ਲਾ ਨਾ। ਸੂਆ ਜੀ ਠੰਡੀ ਬਾਹਲੀ ਆ ਨਾ, ਚਗਾਲੀ ਕਰਦੀ ਤੁਰੀ ਜਾਂਦੀ ਆ।
ਦੂਜਾ ਜੀ ਔਰ ਮੈਂ ਜਮ ਵਾਲੀ ਖਾਣ ਪੀਣ ਦੀ ਬਹੁਤ ਚਾਰੂ ਆ,
ਠੀਕ ਆ ਗੱਲ। ਆ ਚਗਾਲੀ ਕਰਦੀ ਵਗੀ ਜਾਂਦੀ ਆ, ਬੱਚੇ ਦਾ ਥੋੜਾ ਜਿਹਾ ਜ਼ਰੂਰ ਡਰੂਗੀ।
ਥੋੜਾ ਜਿਹਾ ਕਿਸੇ ਬਾਈ ਦੇ ਅੰਦਰ ਹੀ ਰਹੀ ਆ, ਥੋੜਾ ਤਾਂ ਲਾਲੀ ਪਾਉਂਦੇ ਆ ਉਹਦਾ।
ਠੀਕ ਆ ਗੱਲ। ਹਾਂ, ਇਹਦਾ ਜਿਹੜਾ ਪੰਜ ਸੱਤ ਦਿਨ ਧੁੱਪੇ ਬੰਨੀ ਰੰਗ ਰੁੰਗ ਦਾ ਨੇ ਐਨ ਕਰ ਜਾਣਾ ਗਹਿਰਾ।
ਹੁਣ ਤਾਂ
ਇੱਥੋਂ ਦੀ ਘਮਾਈ ਕੇਰਾ, ਹੋਰ ਘਮਾਈ ਉਰੋਂ ਦੀ ਘੁਮਾ ਦੇ, ਘੁਮਾ ਦੇ।
ਛੇ ਇੱਕ ਹਫ਼ਤਾ ਧੁੱਪੇ ਵੱਜ ਗਈ ਤੇ ਪੈਂਦੀ ਉੱਪਰੋਂ ਆਉਣਾ ਜੀ।
ਠੀਕ ਆ ਗੱਲ। ਅਲੇ ਅਲੇ ਆਪਣਾ ਮਜ਼ਬੂਤੀ ਨਾਲ ਫੜਿਆ ਕਰ, ਥੋੜੀ ਮਜ਼ਬੂਤੀ ਨਾਲ, ਮਜ਼ਬੂਤੀ ਨਾਲ ਤੋੜ ਦੇ। ਇੱਧਰਲੇ ਬੰਨੇ ਖਿੱਚ ਲਾ, ਖਿੱਚ ਲਾ, ਖਿੱਚ ਲਾ, ਲੈ ਚੱਲ ਇੱਧਰਲੇ ਬੰਨੇ, ਇੱਥੋਂ ਮਾਰੀ ਲੱਭੀ ਕੈਮਰਾ।
ਪਿਛਲੀ ਵੀਡੀਓ 'ਚ ਆਪਾਂ ਨੌ ਮੈਸਾਂ ਪਾਈਆਂ ਸੀ, ਦੋ ਦੋ ਤਿੰਨ ਪਸ਼ੂ ਫੇਰ ਆ ਗਏ ਵਿੱਚ।
ਹਾਂਜੀ, ਓਕੇ,
ਇੱਕ ਕੱਟਾ ਵਾਲਾ ਚੰਗਾ ਗਿਆ, ਉਹ ਆਪਣਾ ਫਰੈਂਡੇ ਲੈ ਗਿਆ, ਜਿੱਦਾਂ ਤਰਨ ਤਾਰਨ ਤੋਂ ਬਣ ਗਿਆ।
ਠੀਕ ਆ ਗੱਲ। ਲਿਆ ਲਿਆ, ਘੁਮਾ ਲਿਆ, ਘੁਮਾ ਲਿਆ, ਘੁਮਾ ਲਿਆ। ਕਿੰਨੀ ਕਿਹਦੇ ਕੋਲੇ ਮਨੀ ਕਹ ਲਈਏ ਦੁੱਧ ਅੱਜ ਤਿਆਰੀ ਦਾ?
ਪੰਦਰਾਂ ਤੋਂ ਪਲੱਸ ਆ ਜੀ, ਸਤਾਰਾਂ ਸਤਾਰਾਂ ਅਠਾਰਾਂ ਕਿਲੋ ਚ ਆਊਗੀ, ਪੰਦਰਾਂ ਕਿਲੋ ਅੱਜ ਮਿਣ ਕੇ ਦੇ ਦੇਵਾਂਗੇ
ਪੰਦਰਾਂ ਤੋਂ ਪਲੱਸ ਆ। ਠੀਕ ਆ ਗੱਲ। ਪੰਦਰਾਂ ਕਿਲੋ ਅੱਜ ਮਿਣ ਦਾਂਗੇ। ਤੇ ਇਹਦੀ ਕੱਟੀ ਦਿਖਾ ਦੇ ਲੱਭੀ ਜ਼ਰੂਰ ਯਾਰ, ਕਿਉਂਕਿ ਕੱਟੀ ਨਾਲ ਤਿਆਰ ਹੋਣ ਵਾਲੀ ਆ, ਚੰਗੀ ਕੱਟੀ ਆ ਨਾਲ, ਕਿਉਂਕਿ ਕੱਟੀ ਨਾਲ ਉਹੀ ਗੱਲ ਆ ਵੀ ਇੱਕ ਨਾਲ ਇੱਕ ਤੋਹਫਾ ਕਹੂੰਗਾ, ਤਿਆਰ ਹੋ ਜਾਂਦਾ ਪਸ਼ੂ ਜਾ ਕੇ ਨਾ।
ਜੀ। ਜੀ
ਘਰੀ ਬਾਈ ਉਰਲੇ ਬੰਨੇ ਕਰਦੇ, ਕਰ ਲੈ, ਉਰਲੇ ਬੰਨੇ ਕਰਦੇ, ਇਹ ਐ ਨੂੰ ਕਰਦੇ, ਆਰਡਰ ਉਡਰ ਕਰਾ ਲਈਏ ਚੈੱਕ ਜਮਾ, ਤਸੱਲੀ ਕਰਾ ਦੇ ਲੱਭੀ ਇੱਥੋਂ।
ਇਹ ਹੁਣ ਤੀਜੇ ਨੰਬਰ ਤੇ ਬੂਰੀ ਆ ਗਈ।
ਤੇ ਹੁਣ ਮਾਰਦੇ ਬੂਰੀ ਤੇ ਕੈਮਰਾ। ਆ ਬੂਰੀ ਤਾਂ ਮਸਾਂ ਮਿਲਦੀ ਆ, ਮਿਲਦੀ ਇੱਕ ਅੱਧੀ ਆ।
ਮੈਂ ਕਹਿੰਦਾ ਕੱਲ ਪਿਛਲੇ ਗੇੜੇ ਆਪਣੇ ਗੁੱਸੇ ਹੋ ਗਏ ਦੋ ਤਿੰਨ ਗਾਹਕ ਖਾਸ।
ਗੁੱਸੇ ਨਹੀਂ ਹੋਣ ਦੇਣਾ ਬੰਦਾ, ਗੁੱਸੇ ਨਹੀਂ ਹੋਣ ਦੇਣਾ ਬੰਦਾ ਕੋਈ, ਬੰਦੇ ਸਾਰੇ ਖੁਸ਼ ਰੱਖਣੇ ਨੇ।
ਨਹੀਂ, ਮੈਂ ਸਾਰੇ
ਇਹਦੀ ਕੀ ਗੱਲਬਾਤ ਆ, ਕਿਹੜਾ ਸੂਆ ਸੂੰਦੀ ਆ?
ਬਾਈ ਜੀ ਦੂਆ ਸੂਆ ਜੀ।
ਦੂਜਾ।
ਹਾਂਜੀ।
ਇਹਦਾ ਤੁਹਾਨੂੰ ਮੈਂ ਰਿਜ਼ਲਟ ਦਿਖਾਊਂਗਾ, ਇਹ ਨੀਲੀ ਦਾ ਰਿਜ਼ਲਟ ਬਹੁਤ ਚੰਗਾ ਦਿੰਦੀ ਆ।
ਜੀ ਜੀ ਜੀ
ਹਾਂ, ਹੁਣ ਇਹਦੇ ਨਾਲ ਮੇਲ ਕਾਫ ਆ, ਪਰ ਬੱਗੀ ਮੁੱਛ ਚ ਆ ਗਿਆ ਨੀਲੀ ਦਾ, ਬਹੁਤ ਕਮਾਲ ਦਾ ਕੱਟਾ।
ਜੀ
ਸੂਆ ਇਹਦਾ ਮਨੀ?
ਦੂਜਾ ਜੀ।
ਸੂਆ ਦੂਜਾ, ਬੋਝ ਕੇ ਲਿਆ, ਬੋਝ ਕੇ ਲਿਆ, ਬੋਝ ਕੇ।
ਜੇ ਬਾਈ ਜੇ ਕੱਟੀ ਦੇਣ ਦੀ ਫੇਰ ਕਹਿੰਦੇ ਵੇਚਣੀ ਸੀ।
ਠੀਕ ਆ ਗੱਲ, ਠੀਕ ਆ ਗੱਲ ਆ।
ਹਾਂ, ਅਸੀਂ ਤਾਂ ਏਦਾਂ ਸੁੱਖਾ ਸੁੱਖੀ ਦਾ ਵੀ ਇਦਾਂ ਨਹੀਂ, ਮੈਂ ਕੱਟਾ ਹੀ ਦੇ ਦਵੇ ਅਗਲਾ ਵੇਚ,
ਕਈ ਵਾਰੀ ਮੈਂ ਨਾ ਯਾਰ ਐਂ ਤਾਂ ਕਾਹਨੂੰ ਕਰਦਾ ਯਾਰ, ਕੱਟੀ ਦੇਵੇ ਕੱਟੀ।
ਹਾਂ ਵੀ ਅਗਲਾ ਵੇਚ ਲਵੇ।
ਠੀਕ ਆ ਗੱਲ। ਕਿੰਨੇ ਦਿਨ ਦਾ ਸੂਆ ਇਹਦਾ? ਲਿਆ ਲਿਆ
ਸੂਈ ਨੂੰ ਹੈ, ਸੂਈ ਨੂੰ ਹੈਗੇ ਅੱਠ ਨੌ ਦਿਨ ਸੂਈ ਨੂੰ।
ਅੱਠ ਤੋਂ ਨੌ ਦਿਨ ਸੂਈ ਨੂੰ, ਤੇ ਨਾਲ ਆ ਗਿਆ ਮੇਲ ਕਾਫ।
ਹਾਂਜੀ,
ਕਿੰਨਾ ਕੁ ਕਹਿ ਲਈਏ ਦੁੱਧ ਅੱਜ ਇਹਦੇ ਕੋਲ?
ਸੋਲਾਂ ਕਿਲੋ ਸਟਾਰਟਿੰਗ ਹੋਈ ਆ ਜੀ।
ਸੋਲਾਂ ਤੋਂ ਸਟਾਰਟਿੰਗ ਆ, ਤਿਆਰੀ ਵਾਲਾ।
ਜੀ ਜੀ ਚ ਚਵਾਈ
ਤੇ ਪਿੱਠ ਪੁੱਠ ਐ ਲੱਗੀ ਆ ਪੂਰੀ ਆਸਲਾ ਨਾ।
ਚਵਾਈ ਤਿਣਾਂ ਵਾਲੀ ਬੁਰੀ ਆ ਗਈ,
ਇਹ ਇੱਥੋਂ ਇੱਥੋਂ ਕਰਾ ਦੇ ਲੱਭੀ ਚੈੱਕ ਓਏ, ਤਿਲਾਂ ਵਾਲੀ ਬੂਰੀ ਆ ਗਈ, ਪਿਓਰ ਬੂਰੀ, ਤੇ ਥਣ ਐ ਲੱਗਿਆ ਜਮਾਂ ਦੂਰਾ।
ਦੂਰਾ ਜਿੱਦਾਂ ਦਾ ਥਣ ਲੱਗਾ ਉਦਾਂ ਦੀ ਚਵਾਈ।
ਇਹ ਇੱਥੋਂ ਇੱਥੋਂ ਕਰ ਲੈ ਚੈੱਕ ਕਰੀ ਬਾਈ, ਉਰਲੇ ਬੰਨੇ ਉਰਲੇ ਬੰਨੇ ਕਰ ਦੇ ਥੋੜੀ ਜਿਆਦਾ ਪਰੇਸ਼ਾਨ ਨਾ ਕਰ। ਇਹ ਇਹ ਇੱਥੋਂ ਕਰਾ ਦੇ ਲੱਭੀ ਚੈੱਕ।
ਤੇ ਬੱਚਾ ਦਿਖਾਈ ਬਾਈ,
ਕਿੰਨਾ ਦੁੱਧ ਪਾਊਗੀ ਪੂਰੀ?
ਸਤਾਰਾਂ ਅਠਾਰਾਂ ਕਿਲੋ ਆਰਾਮ ਨਾਲ, ਪੰਦਰਾਂ ਦੀ ਅੱਜ ਗਾਰੰਟੀ ਦੇ ਦਾਂਗੇ।
ਤੇ ਬੱਚੇ ਤੇ ਮਾਰ ਕੈਮਰਾ, ਫੇਸ ਕਰੀ ਬੱਚੇ ਦਾ ਉਰਲੇ ਬੰਨੇ ਬਾਈ।
ਚੁੱਪ।
ਕਰਦੇ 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 ਤਾਂ ਆਪੇ ਸੈੱਟ ਹੋਈ ਜਾਂਦਾ। ਉਰਲੇ ਬੰਨੇ ਇੱਥੋਂ ਮਾਰ। ਪਿਓਰ ਨੀਲੀ ਦਾ ਪਾਇਆ ਇਹਨੇ, ਬਲੈਕ ਆ।
ਹਾਂਜੀ ਹਾਂਜੀ,
ਜਿੱਦਾਂ ਦੇ ਇਹਦੇ ਸੀਮਨ ਲਾ ਦੋਗੇ ਉਦਾਂ ਦੀ ਬੱਚਾ ਪਾਉਣ ਦਾ ਦਮ ਰੱਖਦੀ ਆ ਝੋਟੀ, ਦੁੱਧ ਚੰਗਾ ਪਾ ਦੂ।
ਉਦਾਂ ਦਾ ਬੱਚਾ ਜੀ।
ਤੇ ਹੁਣ ਲੱਭੀ ਅਗਲੇ ਨੰਬਰ ਵਾਲੀ ਦੇ ਆਰਡਰ ਤੇ ਮਾਰ ਪਹਿਲਾਂ ਕੈਮਰਾ। ਇੱਥੋਂ ਇੱਥੋਂ ਕਰਾ ਚੈੱਕ, ਕਿੰਨਾ ਠੋਸ ਹਵਾਨਾ ਇਹਦਾ। ਇੱਥੋਂ ਕਰਾ ਦੇ ਚੈੱਕ। ਤੋਹਫੇ ਤੁਹਾਨੂੰ ਕਿਹਾ ਸੀ, ਕਿਸੇ ਗੱਲ ਤੂੰ ਕਿਹਾ ਸੀ ਵੀ ਗੁੰਜਾਇਸ਼ ਨਹੀਂ ਹੈਗੀ ਕੋਈ ਵੀ।
ਬੋਲ ਆਪ ਘੱਟ ਬੋਲਣਾ, ਮੈਸਾਂ ਬੋਲਣ।
ਠੀਕ ਆ ਗੱਲ। ਚੱਲ ਚੋਬਰਾ ਫਿਰ।
ਬਾਈ ਆ ਬੱਚੇ ਤੇ ਆਈ ਪਹਿਲਾਂ।
ਇਹਦਾ ਦੰਦਾਂ 'ਚ ਹੀ ਲੱਗਦੀ ਆ ਨਾ, ਛੇ ਦੰਦ।
ਛਿੱਕੀ ਆ ਜੀ। ਹਾਂਜੀ
ਠੀਕ ਹੈ ਗੱਲ। ਦੰਦੋਂ ਆ ਗਈ ਛਿੱਗੀ, ਬੱਚਾ ਵੀ ਲਾਸਟ ਤੇ ਦਿਖਾਵਾਂਗੇ। ਤੇ ਟਕਾ ਕੇ ਜੇ ਦਿਖਾ ਦੇ ਲੱਭੀ, ਢਾਂਚਾ ਬੜਾ ਮਜ਼ਬੂਤ ਆ ਝੋਟੀ ਦਾ। ਸੂਆ ਦੂਜਾ ਰਹੂਗੀ?
ਹਾਂਜੀ, ਦੂਜਾ ਸੂਆ।
ਕਿੰਨਾ ਦੁੱਧ ਚਵਾ ਕੇ ਆਈ ਆ ਪਹਿਲਾਂ ਇਹ?
ਪਲੂਨ ਨੇ ਸਤਾਰਾਂ ਕਿ ਅਠਾਰਾਂ ਕਿਲੋ ਚਵਾਇਆ ਆ, ਤੇ ਪੰਦਰਾਂ ਕਿਲੋ ਤੋਂ ਅੱਜ ਬੋਲੇ ਸਾਫ ਹੁੰਦੀ ਸਟਾਰਟ ਹੈ ਜੀ।
ਠੀਕ ਆ ਗੱਲ, ਠੀਕ ਆ ਗੱਲ। ਪੰਦਰਾਂ ਕਿਲੋ ਤੋਂ ਸਟਾਰਟਿੰਗ ਆ, ਆਸਲ ਆ ਗਈ ਪੂਰੀ। ਇਹ ਇਦਾਂ ਦੀਆਂ ਝੋਟੀਆਂ ਨੇ ਵੀ ਤੋਕੜਾਂ ਗੱਭਣਾ ਵੀ ਨਾ ਤੁਹਾਡੇ ਮੰਨ ਲਓ ਵੀ ਜੇ ਕੋਈ ਤੋਕੜ ਗੱਭਣਾ ਅਸਲ ਤਾਂ ਕੋਈ ਵੇਚਦਾ ਹੀ ਨਹੀਂ, ਜਿਹਨੇ ਵੇਚਣੀ ਆ ਨਾ ਨਾਲ ਦੀਆਂ ਤਾਜ਼ੀਆਂ ਨੂੰ ਉਹ ਵੀ ਟੱਪ ਜੂਗਾ।
ਬਾਈ ਇਦਾਂ ਨਹੀਂ ਕੌਣ ਦਊਗਾ ਜੀ ਟੱਪ। ਆਹ ਦੇਖਿਓ ਬੱਚਾ ਨਾ ਮਾਰੀ ਬਾਈ, ਜਮਾ ਤਾਜ਼ਾ ਸੂਆ।
ਬੱਚੇ ਤੇ ਮਾਰਨੀ ਕੈਮਰਾ। ਬੱਚਾ ਕੀ ਆ ਨਾਲ ਇਹਦੇ?
ਕੱਟਾ ਇਹ ਕੱਟੀ ਆ,
ਆ ਬੱਚਾ ਚੈੱਕ ਕਰਕੇ ਦੱਸ ਦੇ ਫਿਰ, ਮਗਰੋਂ ਔਖਾ ਹੋਣਾ।
ਕੱਟਾ ਆ ਜੀ ਕੱਟਾ।
ਨਾੜੂ ਆ ਨਾਲ ਆ ਗਿਆ ਮੇਲ ਕਾਫ, ਨਾੜੂ ਆ ਗਿਆ ਨਾਲ।
ਅੱਜ ਦੇਖ ਲਓ ਜਮਾ ਤਾਜ਼ਾ ਸੂਆ ਜੀ,
ਉਰਲੇ ਉਰਲੇ ਬੰਨੇ ਲੱਭੀ ਸਾਈਡ ਤੋਂ ਕਰਾ ਦੀ ਝੋਟੀ ਚੈੱਕ। ਇਹ ਸਾਈਡ ਤੋਂ, ਹਾਂ ਸਾਈਡ ਤੋਂ ਇੱਥੋਂ ਮਾਰਦੀ ਕੈਮਰਾ, ਤੇ ਐਂ ਕੈਮਰਾ ਪਿਛਲੇ ਬੰਨੇ ਘੁਮਾ ਦੇ।
ਤੇ ਨਾੜਾਂ ਨੂੜਾਂ ਪੂਰੀਆਂ ਲੇਵੇ ਤੇ।
ਆਰਡਰ ਕੁਆਲਿਟੀ ਤੋਂ ਲਾ ਕੇ ਚੈੱਕ ਕਰਾ ਦੇ ਹਰੇਕ ਪੱਖ ਤੋਂ। ਇਹ ਇੱਥੋਂ ਕਰਾ ਦੇ। ਕਿੰਨਾ ਬੋਲਾ ਇਹਦੇ ਕੋਲ?
ਪੰਦਰਾਂ ਕਿਲੋ ਸਟਾਰਟਿੰਗ ਜੋ ਹੈ, ਵੀਹ ਕਿਲੋ ਝੋਟੀ ਦਮ ਰੱਖਦੀ ਆ, ਦਿਨ ਬਹੁਤ ਚੰਗੇ ਚੱਲਦੇ ਆ।
ਠੀਕ ਆ ਗੱਲ। ਆ ਸਾਈਡ ਨੂੰ ਹੋ ਜਾ, ਸਾਈਡ ਨੂੰ।
ਹਾਂਜੀ,
ਪੰਦਰਾਂ ਤੋਂ ਸਟਾਰਟਿੰਗ ਹੋਈ ਆ, ਬਾਈ ਕਹਿੰਦਾ ਦੀ ਪੰਦਰਾਂ ਤੋਂ ਸਟਾਰਟਿੰਗ ਆ। ਇੱਥੋਂ ਕਰਾ ਲੱਭੀ ਚੈੱਕ।
ਔਰ ਛਿੱਗੀਆਂ ਕੰਨੀਆਂ ਵੀ ਦਿਖਾ ਦੇ ਭਾਈ।
ਇਹ ਉਹ ਉਹ ਦਿਖਾਈ ਵੀ ਜਾਂਦੀ ਆ ਲਾਸਟ ਵਾਲੇ ਦੰਦ।
ਔਰ ਪਾਲੇ ਪਾਸੇ ਖੜੀ ਆ ਤੇ ਉਰਲੇ ਪਾਸੇ ਤੋੜੀ ਆ ਜੀ।
ਠੀਕ ਹੈ, ਠੀਕ ਹੈ ਗੱਲ। ਆ ਛਿੱਗੀ ਆ ਗਈ, ਤੇ ਹੁਣ ਲੰਘ ਚੱਲ ਫਿਰ ਅਗਲੇ ਨੰਬਰ ਵਾਲੀ ਤੇ। ਇਹਦੇ ਨਾਲ ਬੱਚਾ ਕੀ ਆ ਚੋਬਰਾ? ਦੇਖੀ ਮਾੜਾ ਜਾ।
ਕੱਟਾ।
ਮੇਲ ਕਾਫ ਆ ਕੱਟੀ ਆ ਓਏ, ਕੱਟੀ ਆ, ਤੁਸੀਂ ਭੁਲੇਖਾ ਖਾ ਜਾਂਦੇ ਹੋ।
ਜੀ। ਕੱਟ।
ਤੇ ਨਾਲ ਆ ਗਈ ਸੱਜਣੋ ਕੱਟੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ ਝੋਟੀ ਦੀ। ਸੂਆ ਮਨੀ?
ਦੂਜਾ ਬਾਈ ਜੀ।
ਸੂਆ ਦੂਜਾ ਤੇ ਲੰਬੀ ਲੰਬੀ ਆ ਗਈ ਪੂਰੀ ਫੁੱਲ ਆ।
ਕਹਿਣ ਨੂੰ ਭਾਵੇਂ ਪਲੂਣ ਕਰਕੇ ਵੇਚ ਲਾਏ।
ਇਹ ਬਾਈ ਕਹਿੰਦਾ ਪਹਿਲਣ ਕਹਿ ਕੇ ਵੇਚਦੇ, ਐਦਾਂ ਦਾ ਸਿਸਟਮ ਲੱਗਿਆ ਕੱਟੀ ਨੂੰ। ਕਿੰਨੇ ਦਿਨ ਦੀ ਸੂਈ ਹੋ ਗਈ ਮਨੀ?
ਸੂਈ ਨੂੰ ਹੈਗੇ ਸੱਤ ਅੱਠ ਦਿਨ।
ਸੱਤਾਂ ਅੱਠਾਂ ਦਿਨਾਂ ਦੀ ਸੂਈ। ਤੇ ਬਾਕੀ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ।
ਹਾਲ ਤਾਂ ਭਾਲਾਂ ਵੀ ਪਾਈਆਂ ਝੋਟੀ ਥੋੜੀਆਂ ਜਿਹੀਆਂ ਜੀ।
ਠੀਕ ਹੈ ਗੱਲ। ਤੇ ਇੱਥੇ ਤੋਂ ਫੇਸ ਕੁਆਲਿਟੀ, ਥਣਾਂ ਦਾ ਗੈਪ, ਬਾਡੀ ਦੀ ਬਣਤਰ ਤੇ ਇੱਥੋਂ ਸਾਈਡ ਤੋਂ ਇਹਦੀ ਲੰਬਾਈ ਚੈੱਕ ਕਰ ਲਿਓ। ਤੇ ਪਛਾਣ ਤੋਂ ਇੱਥੇ ਤੋਂ ਮੈਂ ਕਹੂੰਗਾ ਇਹਦੀ ਆਰਡਰ ਕੁਆਲਿਟੀ ਕਿੰਨੀ ਬੋਲੀ ਹਾਜ਼ਰ ਆ ਮਨੀ?
ਪੰਦਰਾਂ ਸੋਲਾਂ ਸਟਾਰ, ਅਠਾਰਾਂ ਕਿਲੋ ਆਰਾਮ ਨਾਲ ਚਵਾ ਜੂਗੀ।
ਪੰਦਰਾਂ ਸੋਲਾਂ ਤੋਂ ਸਟਾਰਟਿੰਗ ਆ, ਸਤਾਰਾਂ ਅਠਾਰਾਂ ਦੇ ਲਗਭਗ ਬਾਈ ਕਹਿੰਦਾ ਕੱਟੀ ਚਬਾ ਦੂ। ਤੇ ਗੈਪ ਥਣਾਂ 'ਚ ਬੜਾ ਕਮਾਲ ਦਾ ਰੱਖਦੀ ਆ। ਇਹ ਇੱਥੋਂ ਕਰਾਉਂਗਾ ਚੈੱਕ, ਨਾਲ ਇਹਦੇ ਆ ਗਈ ਕੱਟੀ ਤੇ ਇੱਥੋਂ ਕਰਾ ਦੀ ਲੱਭੀ ਚੈੱਕ ਥਣਾਂ 'ਚ ਜਿਹੜਾ ਗੈਪ ਆ ਹਜੇ, ਕਿਉਂਕਿ ਭਾਲਾ ਥੋੜੀ ਬਾਲੀ, ਜਦੋਂ ਭਾਲ ਚੋਂ ਸਾਫ਼ ਹੋ ਗਈ ਐ ਨਿਖਰ ਜੂ ਜਮਾ ਥੱਲਿਓਂ।
ਕੱਟੀ। ਜੀ ਜੀ।
ਚਬਾਈ ਦਾ ਮਨੀ ਲੋੜੇ ਨਹੀਂ ਹੱਥ ਲਾਉਣ ਦੀ ਕਿਸੇ ਵੀ ਮੈਚ ਦੇ ਕਹਿ ਲਈਏ, ਸਿਰੇ ਹੀ ਰਹੂ ਕੰਮ।
ਲੋ- ਲੋੜ ਹੀ ਨਹੀਂ ਨਾ ਜੀ।
ਉਰਲੇ ਬੰਨੇ ਲੱਭੀ ਸਾਈਡ ਤੋਂ ਕਰਾ ਦੇ ਚੈੱਕ।
ਛੇ ਨੰਬਰ ਆ ਗਈ ਬਾਈ ਜੀ ਆਪਣੇ।
ਠੀਕ ਆ ਗੱਲ। ਆ ਨੰਬਰ ਇਹਦਾ ਆ ਗਿਆ ਛੇਵਾਂ, ਹਾਂ ਛੇਵਾਂ ਨੰਬਰ ਆ ਗਿਆ।
ਹਾਂ, ਤੇ ਲੰਬਾਈ ਦੇਖੋ, ਲੰਬਾਈ ਕਿੰਨੀ ਆ
ਇਹ ਉਹ ਹਿਸਾਬ ਨਾਲ ਜੱਜਮੈਂਟ ਕਰ ਲਿਓ, ਇਹ ਇੱਥੋਂ ਕਰ ਸਕਦੇ ਹੋ ਚੈੱਕ, ਇੱਥੇ ਤੋਂ ਕਰਾ ਚੈੱਕ ਟਕਾ ਕੇ ਜਮਾ। ਨਾਲ ਆ ਗਈ ਕੱਟੀ। ਤੇ ਹੁਣ ਮਾਰ ਅਗਲੇ ਨੰਬਰ ਵਾਲੀ ਤੇ ਕੈਮਰਾ, ਬਾਡੀ ਬੂਡੀ ਕਰਾ ਦੇ ਚੈੱਕ। ਜੈਡ ਬਲੈਕ ਹੀ ਆ ਗਈ ਪਿੰਜੜ ਤੱਕ ਵੀ ਜਮੀ ਜੈਡ ਬਲੈਕ।
ਬਾਈ। ਜਿਹੜੇ ਘਰੋਂ ਆਈ ਆ ਉਹ ਘਰ ਦੀ ਵੀਡੀਓ ਵੀ ਦੇ ਦਾਂਗੇ।
ਹਾਂ ਸਾਈਡ ਨੂੰ ਹੋ ਜਾ। ਆ ਆ ਸਿੰਗੀ ਸੁੰਗੀ ਕਰਾ ਚੈੱਕ ਇਹਦੀ, ਇਧਰਲੇ ਬੰਨੇ ਲਿਆ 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 ਲਿਆ, ਫੇਸ ਤੋਂ ਲਾ ਕੇ ਬਾਡੀ ਤੋਂ ਲਾ ਕੇ।
ਪਿਓਰ ਜੀਨ ਦੀ ਝੋਟੀ ਆ।
ਠੀਕ ਹੈ ਜੀ,
ਹਾਂਜੀ।
ਪਿਓਰ ਜੀਨ ਤੋਂ ਆਈ ਆ ਬਾਈ ਕਹਿੰਦਾ, ਬਾਡੀ ਵੀ ਫੁੱਲ ਅਸਲ, ਹੱਥ ਨਹੀਂ ਧਰਾਉਂਦੀ ਯਾਰ ਕਿਤੋਂ ਵੀ ਕਹਿ ਲਈਏ।
ਸਿੰਗੀ ਲੇਵਾ, ਜੇ ਜੇ ਥੱਲੇ ਬਹਿ ਗਿਆ ਬੰਦਾ, ਰੁਪਈਏ ਲਾਉਣ ਵਾਲਾ ਹੋਵੇ, ਥੱਲੇ ਉਹ ਕੱਟੀ ਦਾ ਉੱਠ ਕੇ ਨਹੀਂ ਜਾਂਦਾ।
ਸੌ ਦਾ ਸੌ ਯਾਰ ਐਦਾਂ ਦੀ ਚਵਾਈ ਆ, ਮਨ ਖੁਸ਼ ਕਰ ਦੂ।
ਹਾਂ ਹਾਂਜੀ।
ਇਹ ਇੱਥੋਂ ਇੱਥੋਂ ਮਾਰੀ ਲੱਭੀ ਟਿਕਾ ਕੇ ਜੇ ਕੈਮਰਾ।
ਇੰਨਾ ਪਲੂਣ ਕੱਟੀ ਨਹੀਂ, ਚੌੜਾ ਲੇਵਾ ਨਹੀਂ ਲੱਗਦਾ ਜਿੱਦਾਂ ਕੱਟੀ।
ਪਹਿਲਣ
ਹਾਂਜੀ।
ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਹੈਗੇ ਸੱਤ ਛੇ ਸੱਤ ਦਿਨ ਹੋਏ।
ਛੇ ਸੱਤਾਂ ਦਿਨਾਂ ਦੀ ਸੂਈ।
ਹਾਂਜੀ।
ਇਹ ਛੇ ਸੱਤਾਂ ਦਿਨਾਂ ਦੀ ਸੂਈ ਹੋ ਗਈ ਪਹਿਲਣ ਕੱਟੀ। ਤੇ ਇੱਥੇ ਤੋਂ ਨਾ ਸਿੰਗੀ ਤੋਂ ਚੈੱਕ ਕਰ ਸਕਦਾ। ਲੈ ਚੱਲ ਲੈ ਚੱਲ, ਉਧਰੇ ਬੰਨੇ ਪਰੇਸ਼ਾਨ ਨਾ ਕਰ। ਸੂਆ ਪਹਿਲਾ ਰਹੂਗੀ, ਛੇਆਂ ਸੱਤਾਂ ਦਿਨਾਂ ਦੀ ਸੂਈ ਆ। ਬਾਡੀ ਤੋਂ ਲਾ ਕੇ ਆਰਡਰ ਤੋਂ ਲਾ ਕੇ ਇਹ ਕਹੂੰਗਾ ਵੀ ਝੋਟੀ ਕਿਤੋਂ ਵੀ ਹੱਥ ਨਹੀਂ ਧਰਾਉਂਦੀ। ਪਿਓਰ ਬਾਈ ਕਹਿੰਦਾ ਜੀਨ ਦੀ ਆ ਗਈ, ਵੀਡੀਓ ਦਿਖਾ ਦਾਂਗੇ ਮਾਲਕਾਂ ਦੇ ਘਰਾਂ ਦੀ।
ਔਰ ਪੈਰ ਬੱਚੇ ਦੇ ਰੱਸਾ ਟੁੱਟ ਗਿਆ ਪੈਰ ਤੋਂ, ਤੇ ਝੋਟੀ ਦੇ ਪੈਰ ਤੇ ਵੀ ਬੰਨਿਆ ਆ।
ਠੀਕ ਆ ਗੱਲ, ਠੀਕ ਆ ਗੱਲ। ਪੈਰ ਤੇ ਜਿਵੇਂ ਕਹਿ ਲਈਏ ਆਪਾਂ ਉਹ ਧਾਗਾ ਬੰਨ ਦਿੰਦੇ ਆ ਹਰਿਆਣੇ ਵਾਲੇ।
ਹਾਂਜੀ, ਤੇ ਆਪ ਝੋਟੀ ਦੇ ਵੀ ਬੰਨਿਆ, ਨਾਲ ਦੀ ਦੇ ਵੀ।
ਠੀਕ ਆ ਗੱਲ। ਇਹ ਇੱਥੋਂ ਕਰ ਸਕਦੇ ਹੋ ਕੁਆਲਿਟੀ ਚੈੱਕ। ਬੱਚਾ ਕੀ ਆ ਨਾਲ ਬਾਈ ਦੇ?
ਇਹ ਬੱਚਾ ਕੱਟਾ ਜੀ।
ਨਾਲ ਆ ਗਿਆ ਮੇਲ ਕਾਫ, ਪਰ ਸਿੰਗੀ ਇਹ ਕਹੂੰਗਾ ਜਮਾਂ ਐਨ ਬਰੀਕ ਆ ਗਈ।
ਹਾਂਜੀ।
ਤੇ ਬਾਕੀ ਇੱਥੇ ਤੋਂ ਕੁਆਲਿਟੀ ਆ ਕਰਦੇ ਕਰਦੇ ਉਰਲੇ ਬੰਨੇ ਕਰਦੇ।
ਫੇਸ ਕੁਆਲਿਟੀ ਦਿਖਾ ਰਹੀ ਮਾੜੀ ਜੀ ਕੱਟੀ।
ਤੇ ਕਿੰਨਾ ਕਿਹਦੇ ਕੋਲੇ ਬੌਲਾ ਦੁੱਧ ਹਾਜ਼ਰ ਅੱਜ?
ਪੰਦਰਾਂ ਤੋਂ ਪਲੱਸ ਆ, ਵੀਹ ਕਿਲੋ ਝੋਟੀ ਦਮ ਰੱਖਦੀ ਆ ਚਮਾਉਣ ਨੂੰ।
ਓਕੇ, ਆ ਸਿੰਗੀ ਚੋਬਰ ਕਹਿੰਦਾ ਐ ਨਾ ਜਮੇ ਵੀ ਜਿਹਦੇ ਵੀ ਦੀ ਧੇਲਾ ਨਹੀਂ ਟੱਪਦਾ ਹਨਾ, ਇਹ ਇੱਥੋਂ ਕਰ ਸਕਦੇ ਜੇ।
ਅਗਲਾ ਭਾਜੀ ਅਗਲਾ ਬ੍ਰਾਂਡ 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 ਕਰਦਾ ਰਹਿੰਦਾ, ਆਹ ਚੀਜ਼ਾਂ ਬ੍ਰਾਂਡ ਹੁੰਦੀਆਂ।
ਠੀਕ ਹੈ ਗੱਲ, ਠੀਕ ਹੈ ਠੀਕ ਹੈ।
ਹਾਂਜੀ।
ਤੇ ਇੱਥੇ ਤੋਂ ਮੰਨ ਲਓ ਕਰ ਲਿਓ ਕੁਆਲਿਟੀ ਚੈੱਕ, ਕਿਸੇ ਵੀ ਪੱਖ ਤੋਂ ਹੱਥ ਨਹੀਂ ਧਰਾਉਂਦੀ, ਗੈਪ ਚੈੱਕ ਕਰ ਸਕਦੇ ਹੋ। ਤੇ ਹੁਣ ਚੋਬਰਾ ਲਿਆ ਅਗਲੇ ਨੰਬਰ ਵਾਲੀ,
ਆਹ ਦੇ ਬਾਈ, ਆ ਚੋਪਰ ਖੜੀ ਰਹਿਣ ਦੀ, ਝੋਟੀ ਦੀ ਪਿੱਠ ਦਿਖਾਈ ਬਾਈ।
ਇਹ ਇੱਥੋਂ ਕਰ ਲਓ ਚੈੱਕ। ਸੂਆ ਜੀ, ਸੂਆ ਦੂਜਾ ਆ ਜਾ ਲਿਆ।
ਦੂਜਾ ਜੇ ਕੋਈ ਤਿੰਨ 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 ਮਹੀਆਂ ਇਕੱਠੀਆਂ ਲਊਗਾ, ਪਹਿਲੀਆਂ ਦੋ, ਦੂਜਾ ਤੇ ਤੀਜਾ ਨੰਬਰ ਗਾਂ ਗਾਂ ਨੂੰ ਛੱਡ ਕੇ ਜਿੱਦਾਂ ਦੋ ਤੇ ਤਿੰਨ ਨੰਬਰ ਤੇ ਆਹ ਝੋਟੀ ਨਾਲ ਲੱਗ ਕੇ ਇੱਕ ਪ੍ਰਾਈਜ਼ ਕਰ ਦੇਵਾਂਗੇ।
ਹਾਂਜੀ, ਦੋ ਨੰਬਰ, ਤਿੰਨ ਨੰਬਰ ਤੇ ਇੱਕ ਆ ਝੋਟੀ ਬੈਡ ਨੂੰ ਛੱਡ ਕੇ, ਦੂਜਾ ਨੰਬਰ, ਤੀਜਾ ਨੰਬਰ ਤੇ ਇੱਕ ਆਹ, ਤਿੰਨਾਂ ਦਾ ਇੱਕ ਰੇਟ ਕਰ ਦਾਂਗੇ।
ਤੇ ਆਹ ਹਾਂਜੀ ਬੈਠ ਦੇ ਕਰ ਦੇਵਾਂ।
ਐਂ ਦੀ ਲੈ ਚੱਲ ਬਰਾਂਡੇ ਵਿੱਚ ਦੀ।
ਜੇ ਕੋਈ ਬਾਈ ਇਕੱਠੀਆਂ ਲਾ, ਆਪਣੇ ਥੋੜਾ ਪਿਛਲੀ ਵੀਡੀਓ ਮਿਸਟੇਕ ਹੋ ਗਈ, ਆਪਣਾ ਥੋੜਾ ਰੋਲਾ ਜਿੱਦਾਂ ਬੰਦੇ ਨਾਲ ਜਿੱਦਾਂ ਉਹ ਚੰਗੀ ਕੱਢ ਲਿਆ ਕਰੋ, ਜੇ ਤਿੰਨ ਇਕੱਠੀਆਂ ਲਊਗਾ ਤਾਂ ਹੋਊਗਾ ਜੀ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਗੱਲ।
ਹਾਂਜੀ।
ਲੈ ਚੱਲ ਲੈ ਚੱਲ, ਇੱਥੋਂ ਇੱਥੋਂ ਕੱਢ ਲਾ ਬਾਹਰਲੇ ਬੰਨੇ, ਲੈ ਚੱਲ ਲੈ ਚੱਲ, ਘੁਮਾ ਕੇ ਲੈ ਚੱਲ। ਵੱਡੀ ਆ ਗਈ ਪੂਰੀ ਫੁੱਲ। ਇਹਦਾ ਸੂਆ ਮਣੀ?
ਦੂਜਾ ਜੀ।
ਸੂਆ ਦੂਜਾ। ਕਿੰਨੇ ਦਿਨ ਦੀ ਸੂਈ ਹੋ ਗਈ?
ਸੂਈ ਨੂੰ ਹੈਗੇ ਆ ਪੰਜਵਾਂ ਛੇਵਾਂ ਦਿਨ, ਬੋਲੇ ਬੋਲੇ ਸਾਫ ਆ,
ਪੰਜਵਾਂ ਛੇਵਾਂ ਦਿਨ ਸੂਈ ਨੂੰ। ਤੇ ਕਿੰਨਾ ਕੁ ਹਾਜ਼ਰ ਹੈ? ਆ ਆ ਲੈ ਚੱਲ ਲੈ ਚੱਲ ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ।
ਹਾਜ਼ਰ ਪੰਦਰਾਂ ਤੋਂ ਪਲੱਸ ਆ ਜੀ। ਤੇ ਪੈਠ ਦਿਖਾਈ ਬਾਈ,
ਇਹ ਇੱਥੋਂ ਕਰ ਸਕਦੇ ਹੋ ਚੈੱਕ, ਵੱਡੀ ਰਹੂਗੀ ਪੂਰੀ ਫੁੱਲ ਤੇ ਸਿੰਗੀ ਰਹੂਗੀ ਬੰਦ। ਤੇ ਲੈ ਚੱਲ ਲੈ ਚੱਲ, ਪਰੇਸ਼ਾਨ ਨਾ ਕਰ, ਬੱਚੇ ਤੇ ਲੈ ਚੱਲ।
ਤੇ ਚਵਾਈ ਨਹੀਂ ਬਾਈ ਚੋਈ ਹੋਊਗੀ, ਇੰਨੀ ਬੋਲੀ ਆ। ਮੈਂ ਆਪ ਕਹਿੰਦਾ ਵੀ ਇਦਾਂ ਦੀ ਇੰਨੀ ਚਵਾਈ ਚੋਈ ਡਬਲ
ਠੀਕ ਹੈ ਗੱਲ, ਪੂਰੀ ਡਬਲ ਆ ਗਈ ਹੈ ਨਾ, ਤੇ ਪੂਰੀ ਫੁੱਲ ਡਬਲ ਆ ਗਈ।
ਤੇ ਲੇਵਿਆਂ ਦੇ ਨਸ਼ਾ ਨੁਸ਼ਾ ਵੀ
ਇਹ ਇਹ ਇੱਥੋਂ ਇੱਥੋਂ ਕਰ ਸਕਦੇ ਹੋ ਚੈੱਕ।
ਜੀ।
ਤੇ ਕਿੰਨੀ ਕੁ ਬੌਲੀ ਦੱਸਿਆ ਮਨੀ ਇਹਦੇ ਕੋਲੇ ਹਾਜ਼ਰ ਹੋਣਾ?
ਪੰਦਰਾਂ ਤੋਂ ਸ਼ੁਰੂ ਹੋਈ ਆ, ਅਠਾਰਾਂ ਕਿਲੋ ਝੋਟੀ ਦੁੱਧ ਚਵਾ ਜੂਗੀ।
ਠੀਕ ਹੈ ਗੱਲ, ਇਹ ਇੱਥੋਂ ਕਰ ਸਕਦੇ ਹੋ ਚੈੱਕ, ਨਾੜਾਂ ਨੂੜਾਂ ਤੇ ਬਾਕੀ ਬਾਡੀ ਦੀ ਬਣਤਰ ਫੁੱਲ ਵੱਡੀਆਂ 'ਚ ਹੀ ਆ ਗਈ ਹੈ ਨਾ, ਪੂਰੀਆਂ ਡਬਲ 'ਚ।
ਹਾਂਜੀ ਜੀ,
ਤੇ ਲਾਸਟ ਤੇ ਤੁਹਾਨੂੰ ਫਿਰ ਆ ਤੋਹਫਾ ਲੱਗਿਆ ਦਿਖਾਉਣ ਇੱਕ, ਇਹਨੂੰ ਤਾਂ ਬਾਹਰਲੇ ਬੰਨੇ ਲਿਆ।
ਡਬਲ। ਆ ਬੱਚ ਬੱਚ ਬੱਚਾ ਦਿਖਾ ਦਿਓ ਪਹਿਲਾਂ,
ਠੀਕ ਹੈ ਗੱਲ, ਹਾਂ ਇਹਦੇ ਬੱਚੇ ਤੇ ਮਾਰ ਦੇਣਾ ਕੈਮਰਾ ਤੁਹਾਨੂੰ, ਬਿਲਕੁਲ ਤਾਜ਼ੀ ਇਹ ਸੂਈ ਆ।
ਜਮਾ ਤਾਜ਼ੇ ਸੂਏ ਆ ਜੀ, ਪੰਜਵਾਂ ਛੇਵਾਂ ਦਿਨ ਆ।
ਤੇ ਆ ਆ ਆ ਲਿਆ ਬਾਹਰਲੇ ਬੰਨੇ। ਤੇ ਲੈ ਮੰਨ ਲਓ ਆ ਆ ਗਈ ਨੌ ਨੰਬਰ ਤੇ, ਨੰਬਰ ਮੈਂ ਕਹੂੰਗਾ ਊਂ ਪਹਿਲਾ ਚੱਕਦੀ ਆ, ਕਹਿਣ ਨੂੰ ਇਹ ਨੌਮਾ ਹਨਾ।
ਜਹਾਜ਼ ਹੀ ਬੰਨੇ ਆ ਬਾਈ ਅੱਜ ਤਾਂ।
ਠੀਕ ਹੈ ਗੱਲ, ਆ ਸਮੁੰਦਰੀ ਜਹਾਜ਼ ਆ, ਵੱਡੀ ਪੂਰੀ ਫੁੱਲ ਆ। ਕਿੰਨੇ ਦਿਨ ਦਾ ਸੂਆ ਇਹਦਾ?
ਸੂਆ ਛੇ ਸੱਤਾਂ ਦਿਨਾਂ ਦਾ,
ਛੇਆਂ ਸੱਤਾਂ ਦਿਨਾਂ ਦਾ। ਜ਼ਿਆਦਾ ਕਲੀਅਰ ਜਦੋਂ ਅਗਲੇ ਬੰਨੇ ਜਾਊਗੀ ਉੱਥੇ ਆਊਗੀ, ਕਿਉਂਕਿ ਥੋੜਾ ਜਿਹਾ ਹਨੇਰਾ ਪੈਂਦਾ ਉਰੇ। ਇਹ ਲੈ ਚੱਲ ਲੈ ਚੱਲ ਲੈ ਚੱਲ, ਇੱਥੋਂ ਇੱਥੋਂ ਘੁਮਾ ਲਾ ਤੇਰੇ ਵਾਲੇ ਪਾਸੇ।
ਬੜੀ ਬੜੀ ਆ ਪੂਰੀ ਬਾਈ,
ਕਿੰਨੇ ਦਿਨ ਦਾ ਸੂਆ ਮਨੀ ਇਹਦਾ?
ਛੇ ਸੱਤਾਂ ਦਿਨਾਂ ਦੇ।
ਆਹ ਤਾਂ ਰਸ਼ੀਅਨ ਟੈਂਕੀ ਆ ਨਾ।
ਹਾਂਜੀ।
ਛੇਆਂ ਸੱਤਾਂ ਦਿਨਾਂ ਦੀ ਸੂਈ ਹੋਈ, ਦੁੱਧ ਹਾਜ਼ਰ ਕਿੰਨਾ ਇਹਦੇ ਕੋਲੇ?
ਇਹਦੇ ਹਜੇ ਪੰਦਰਾਂ ਤੋਂ ਪਲੱਸ ਆ, ਵੀਹ ਕਿਲੋ ਝੋਟੀ ਆਰਾਮ ਨਾਲ ਦੁੱਧ ਚਵਾ ਦੂਗੀ।
ਠੀਕ ਆ ਗੱਲ, ਪੰਦਰਾਂ ਤੋਂ ਬਾਹਰੇ ਅੱਜ ਤਿਆਰੀ ਦਾ ਆ, ਪੰਦਰਾਂ ਤੋਂ ਪਲੱਸ ਬਾਈ ਕਹਿੰਦਾ ਛੇਆਂ ਸੱਤਾਂ ਦਿਨਾਂ ਦੀ ਸੂਈ ਕੋਲੇ ਹਾਜ਼ਰ, ਵੀਹ ਕਿਲੋ ਦੇ ਲਗਭਗ ਦੁੱਧ ਚਵਾ ਦੂ।
ਹਾਂਜੀ।
ਵੀਹ ਕਿਲੋ ਦੀ ਰਿਪੋਰਟ ਤੇ ਆਈ ਵੀ ਆ ਝੋਟੀ ਇਹ।
ਜੈਡ ਬਲੈਕ ਆ ਗਈ ਬਾਈ,
ਇਹ ਘਰ ਦੇ ਘਰ ਦੇ ਪੈਰ ਗਾਂਹ ਨੂੰ ਕਰ ਦੇ, ਇੱਕ ਇੱਕ ਪੈਰ ਗਾਂਹ ਨੂੰ ਕਰਾ ਦੇ ਥੋੜਾ ਜਿਹਾ। ਖੜਦੀ ਖੁੜਦੀ ਦਾ ਮੈਂ ਕਹੂੰਗਾ ਐ ਨਾ ਜਮੇ ਟਿਕਾ ਕੇ।
ਟਿਕਾ ਗਿਆ ਜੀ।
ਤੇ ਚਵਾਈ ਦੀ ਕਿਵੇਂ ਰਹੂਗੀ ਇਹ?
ਸੌ ਦੀ ਸੌ ਜੀ।
ਸੌ ਨੰਬਰੀ।
ਹਾਂਜੀ।
ਤੇ ਚਵਾਈ ਦੀ ਰਹੂਗੀ ਬਾਈ ਕਹਿੰਦਾ ਸੌ ਨੰਬਰੀ। ਤੇ ਨਸ- ਨਸਾਂ ਚੈੱਕ ਕਰ ਸਕਦੇ ਹੋ।
ਇੰਨੇ ਦੁੱਧ ਚਵਾਉਣਾ ਬਾਈ।
ਇਹ ਇੱਥੋਂ ਵੀਹ ਕਿਲੋ ਦੀ ਰਿਪੋਰਟ ਤੇ ਆਈ ਵੀ ਆ ਬਾਈ ਕਹਿੰਦਾ। ਇੱਥੋਂ ਇਹਦੀ ਕੁਆਲਿਟੀ ਚੈੱਕ ਕਰ ਲਿਓ ਤੇ ਕੱਦ ਕਾਠ ਚੈੱਕ ਕਰ ਲਿਓ, ਬਾਡੀ ਚੈੱਕ ਕਰ ਲਿਓ। ਕਿਸੇ ਵੀ ਪੱਖ ਤੋਂ ਇਹ ਕਹੂੰਗਾ ਵੀ ਯਾਰ ਝੋਟੀ ਹੱਥ ਨਹੀਂ ਧਰਾਉਂਦੀ ਕਿਤੋਂ ਵੀ।
ਵੀ।
ਟੋਟਲ ਇਹ ਮੰਨ ਲਓ ਨੌਂ ਦਿਖਾਈਆਂ, ਅੱਠ ਝੋਟੀਆਂ ਤੇ ਇੱਕ ਬੈੜ ਆ ਗਈ ਬਾਈ, ਹਨਾ?
ਤੇ ਆ ਦੇ
ਨੰਬਰ- ਨੰਬਰ ਬੋਲ ਦਿਓ।
ਆ ਬ੍ਰਾਂਡ ਹੀ ਪੂਰੇ।
ਠੀਕ ਆ ਗੱਲ, ਫੋਨ ਨੰਬਰ ਬੋਲ ਦਿਓ ਜੀ।
ਚੁਰਾਨਵੇਂ ਅਠੱਤਰ ਸੰਤਾਲੀ ਸੰਤਾਲੀ ਚਾਲੀ।
ਪਿੰਡ ਸ਼ਾਹਪੁਰ, ਤਹਿਸੀਲ ਫਿਲੌਰ ਤੇ ਜ਼ਿਲ੍ਹਾ ਜਲੰਧਰ, ਦੁਆਬੇ ਦਾ ਪਿੰਡ ਆ।
ਆ ਕੱਟੀ ਦਾ ਲੇਵਾ ਦੇਖ ਬਾਈ ਲੱਗਾ।
ਤੋਹਫੇ ਦਿਖਾਇਆ ਮੰਨ ਲਓ ਤੁਹਾਨੂੰ ਅੱਜ ਟੌਪ ਤੋਂ ਟੌਪ ਦੇ। ਨੰਬਰ ਇਹ ਸੱਜਣ ਦਾ ਸਕਰੀਨ ਤੇ ਚੱਲੀ ਜਾਂਦਾ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ, ਤਸੱਲੀ ਕਰਕੇ, ਪਾਸ ਕਰਕੇ ਚੋ ਕੇ ਲੈ ਜਿਓ। ਧੰਨਵਾਦ ਜੀ।